ਨੀਂਦਰ ਨੀਂਦਰ ਨਹੀਂ ਪੀਤੀ ਦੀ ਨਹੀਂ, ਪੋਸਟਮਾਰਟਮ ਹੋਈ ਹੈ। ਨੀਂਦਰ ਅੱਜ ਕੱਲ੍ਹ ਗੱਡੀਆਂ ਨੇ ਪੋਸਟਮਾਰਟਮ ਹੋ ਗਿਆ।
ਝੀਰ ਦੀ ਖੂਹੀ ਤੋਂ ਥੋੜ੍ਹਾ ਪਿੱਛੇ ਇੱਕ ਐਕਸੀਡੈਂਟ ਹੋਇਆ ਹੈਗਾ। ਕੋਈ ਟਿੱਪਰ ਆ ਰਿਹਾ ਸੀ, ਉਹਦੇ ਵਿੱਚ ਡਰਾਈਵਰ ਸੀਗਾ, ਡਰਾਈਵਰ ਨੇ ਦਰਖਤ ਦੇ ਵਿੱਚ ਗੱਡੀ ਮਾਰਤੀ ਆ। ਜਦੋਂ ਜਾ ਕੇ ਦੇਖਿਆ ਕਿ ਜਿਹੜਾ ਮੂਹਰਲਾ ਹਿੱਸਾ ਸੀ ਬਿਲਕੁਲ ਪ੍ਰੈਸ ਹੋ ਚੁੱਕਾ ਸੀ, ਮਗਰਲੇ ਕੈਂਟਰ ਦਾ ਮਗਰਲੇ ਨਾਲ ਲੱਗ ਲੱਗ ਚੁੱਕਾ ਸੀਗਾ ਤੇ ਮੁੜ ਕੇ ਉੱਥੋਂ ਹਾਈਡਰਾ ਮੰਗਾ ਕੇ ਰਾਤ ਨੂੰ ਤੇ ਉਹਦੀ ਫਿਰ ਪਿੱਛੇ ਖਿੱਚ ਕੇ ਤੇ ਉਹਦੀ ਵਿੱਚੋਂ ਬੋਡੀ ਕੱਢੀ ਸੀ।
ਪਰਸੋਂ ਭੈਣ ਚ ਮੇਰੇ ਕੋਲ ਭਰ ਕੇ ਗਿਆ ਹੈ। ਅੱਜ ਉੱਪਰੋਂ ਭਰੀ ਗੱਡੀ ਕੱਲ।
ਝੀਰ ਦੀ ਖੂਹੀ ਤੋਂ ਥੋੜ੍ਹਾ ਪਿੱਛੇ ਇੱਕ ਐਕਸੀਡੈਂਟ ਹੋਇਆ ਹੈਗਾ। ਕੋਈ ਟਿੱਪਰ ਆ ਰਿਹਾ ਸੀ, ਉਹਦੇ ਵਿੱਚ ਡਰਾਈਵਰ ਸੀਗਾ, ਡਰਾਈਵਰ ਨੇ ਦਰਖਤ ਦੇ ਵਿੱਚ ਗੱਡੀ ਮਾਰਤੀ ਆ। ਜਦੋਂ ਜਾ ਕੇ ਦੇਖਿਆ ਕਿ ਜਿਹੜਾ ਮੂਹਰਲਾ ਹਿੱਸਾ ਸੀ ਬਿਲਕੁਲ ਪ੍ਰੈਸ ਹੋ ਚੁੱਕਾ ਸੀ, ਮਗਰਲੇ ਕੈਂਟਰ ਦਾ ਮਗਰਲੇ ਨਾਲ ਲੱਗ ਲੱਗ ਚੁੱਕਾ ਸੀਗਾ ਤੇ ਮੁੜ ਕੇ ਉੱਥੋਂ ਹਾਈਡਰਾ ਮੰਗਾ ਕੇ ਰਾਤ ਨੂੰ ਤੇ ਉਹਦੀ ਫਿਰ ਪਿੱਛੇ ਖਿੱਚ ਕੇ ਤੇ ਉਹਦੀ ਵਿੱਚੋਂ ਬੋਡੀ ਕੱਢੀ ਸੀ।
ਤੇ ਕਾਰਨ ਦਾ ਪਤਾ ਲੱਗਿਆ ਕਿੱਦਾਂ ਵੱਜੀ?
ਕਾਰਨ ਨੂੰ ਹਰੇ ਉਹਨੂੰ ਤੈਅ ਤੱਕ ਨਹੀਂ ਕਿਹਾ ਜਾ ਸਕਦਾ ਵੀ ਕਿ ਉਹ ਡਰਾਈਵਰ ਦੀ ਅੱਖ ਲੱਗ ਗਈ ਜਾਂ ਉਹਨੂੰ ਕੋਈ ਅਟੈਕ ਹੋ ਗਿਆ। ਇਹ ਹੁਣ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਅਸਲੀਅਤ ਸਾਹਮਣੇ ਆਇਆ।
ਸਰ, ਉੱਦਾਂ ਵੀ ਦੇਖਿਆ ਜਾਵੇ ਰਾਤ ਨੂੰ ਗੱਡੀਆਂ ਬਹੁਤ ਫਾਸਟ ਜਾਂਦੀਆਂ ਨੇ, ਪ੍ਰੈਸ਼ਰ ਵਾਲੀਆਂ, ਉਹ ਤੇ ਕੋਈ ਨੱਥ ਨਹੀਂ ਪਈ ਹਜੇ ਤੱਕ।
ਨਹੀਂ, ਉਹ ਗੱਡੀਆਂ ਸਾਰੀਆਂ ਹੁਣ ਕੀ ਵੀ ਇਹਨਾਂ ਦਾ ਰਾਤ ਦਾ ਸਮਾਂ ਤੈਅ ਕੀਤਾ ਹੈਗਾ ਵੀ ਰਾਤ ਨੂੰ ਚਲਾਉਣੀਆਂ, ਦਿਨ ਦੇ ਵਿੱਚ ਐਕਸੀਡੈਂਟ ਜ਼ਿਆਦਾ ਹੁੰਦੇ ਸੀਗੇ ਸਕੂਲੀ ਬੱਚਿਆਂ ਦਾ ਕਰਕੇ ਦੇ ਹੋਏ, ਇਹਨਾਂ ਨੂੰ ਰਾਤ ਨੂੰ ਜਾਣ ਵਾਸਤੇ ਕਿਹਾ ਹੋਇਆ ਸਾਰਿਆਂ ਨੂੰ।
ਸਰ, ਬੰਦਾ ਕਿੱਥੋਂ ਦਾ ਸੀਗਾ?
ਇਹ ਮੁਕੇਰੀਆਂ ਦਾ ਸੀ ਡਰਾਈਵਰ।
ਨਾਮ ਉਹਦਾ ਪਤਾ?
ਨਾਮ ਇਹਦਾ ਸੀਗਾ ਜੀ ਕੁਲਦੀਪ ਸਿੰਘ ਸਨ of Tarsem ਲਾਲ, ਵਾਸੀ ਮੁਕੇਰੀਆਂ।
ਇਹ ਤੇ ਕੋਈ ਕਾਰਵਾਈ ਤਾਂ ਨਹੀਂ ਹੋਣੀ ਸੀ ਕਿਸੇ?
ਕਾਰਵਾਈ ਫਿਲਹਾਲ ਉਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਆ ਤੇ ਉਹਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਅਸਲ ਤੱਥ ਸਾਹਮਣੇ ਆਊਗਾ।